ਜਦੋਂ ਕਿਸੇ ਨੂੰ ਕਿਹਾ ਜਾਵੇ ਨਾ ਕਿ ਅੰਮ੍ਰਿਤ ਛਕ ਲਾ, ਗੁਰੂ ਵਾਲਾ ਬਣ ਜਾ, ਹਾਂਜੀ, ਸਿੱਖ ਬਣ, ਤੇ ਉਹਦਾ ਅੱਗੋਂ ਘੜਿਆ ਘੜਾਇਆ ਜਵਾਬ ਇੱਕ ਆਉਂਦਾ ਵੀ ਨਹੀਂ, ਮੈਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮੇਰਾ ਕਿਹੜਾ ਮਨ ਖਰਾਬ ਹੈ, ਮੈਂ ਕਿਹੜਾ ਕਦੀ ਕਿਸੇ ਦਾ ਬੁਰਾ ਕੀਤਾ, ਮੈਂ ਕਿਹੜਾ ਕਿਸੇ ਦੇ ਪ੍ਰਤੀ ਕੋਈ ਮਾੜੀ ਸੋਚ ਰੱਖਦਾ, ਜੀ।
ਜੀ, ਜੀ।
ਮੈਨੂੰ ਅੰਮ੍ਰਿਤ ਦੀ ਲੋੜ ਨਹੀਂ। ਪਰ ਜੇ ਇਹ ਸਵਾਲ ਕਰੀਏ ਤੇ ਇਹ ਕਿਤੇ ਨਾ ਕਿਤੇ ਜਾਣੇ ਅਣਜਾਣੇ ਵਿੱਚ ਆਪਾਂ ਦਸਮ ਪਾਤਸ਼ਾਹ ਨੂੰ ਇੱਕ ਕਟਹਿਰੇ ਦੇ ਵਿੱਚ ਲਿਆ ਕੇ ਖਿਲਾਰਨ ਦੀ ਕੋਸ਼ਿਸ਼ ਕਰਦੇ ਆਂ, ਹਾਂਜੀ। ਕਿਉਂਕਿ ਦਸਮ ਪਾਤਸ਼ਾਹ ਦਾ ਮਨ ਸਾਫ਼ ਨਹੀਂ ਸੀ, ਉਹ ਕਦੀ ਕਿਸੇ ਦਾ ਬੁਰਾ ਕਰਦੇ ਫਿਰਦੇ ਸਨ?
ਸਹੀ।
ਪਰ ਆਹ ਵਿਸਾਖੀ ਦਾ ਦਿਹਾੜਾ ਆਉਣਾ ਹੈ ਕੱਲ੍ਹ, ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਥਾਂ ਪੁਰ ਥਾਂ ਮਨਾਉਣਾ ਹੈ ਔਰ ਅੰਮ੍ਰਿਤ ਪ੍ਰਤੀ ਬੇਨਤੀਆਂ ਵੀ ਕੀਤੀਆਂ ਜਾਂਦੀਆਂ ਨੇ। ਅੰਮ੍ਰਿਤ ਬੜਾ ਮਹਿੰਗਾ ਹੈ। ਜੀ। ਦਸਮ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਅੰਮ੍ਰਿਤ ਛਕਾਉਣ ਤੋਂ ਬਾਅਦ ਇੱਕ ਬੇਨਤੀ ਕੀਤੀ, ਤਰਲਾ ਲਿਆ। ਸਤਿਗੁਰੂ ਕਹਿੰਦੇ, ਮੋ ਬੇਨਤੀ ਪਾਂਚੋ ਆਗੇ, ਹਮ ਸੇਵਕ ਤੁਮ ਸਤਿਗੁਰ ਲਾਗੇ, ਹਮ ਜਾਚਕ ਤੁਮ ਦਾਨੀ ਭਾਰੇ, ਅੰਮ੍ਰਿਤ ਦਾਤੇ ਪੰਜ ਪਿਆਰੇ। ਵਾਹ। ਜਿਮ ਤੁਮ ਸਿਆਰ ਤੇ ਸਿੰਘ ਭਏ ਹੈ, ਅੰਮ੍ਰਿਤ ਛਕ ਅਮਰ ਹਵੈ ਗਏ ਹੈ, ਤਿਮ ਮਮ ਗਰੀਬ ਪਰ ਕਿਰਪਾ ਕੀਜੈ, ਖੈਰ ਪਹੁਲ ਕੀ ਦਾਸ ਕੋ ਦੀਜੈ। ਵਾਹ। ਕਿਰਪਾ ਕਰੋ, ਜਿੱਦਾਂ ਤੁਸੀਂ ਸਿਆਰ ਤੋਂ ਸਿੰਘ ਬਣੇ ਹੋ ਨਾ, ਮੈਨੂੰ ਵੀ ਰਾਏ ਤੋਂ ਸਿੰਘ ਸਜਾ ਦਿਓ। ਤੇ ਭਾਈ ਦਇਆ ਸਿੰਘ ਜਵਾਬ ਦੇ ਦਿੱਤਾ। ਜੀ। ਉਹ ਕਹਿੰਦੇ, ਕਿਹਾ ਦਇਆ ਸਿੰਘ, ਸਿੰਘ ਬਣਨਾ ਕਠਨ ਹੈ। ਆਹੋ। ਹਮ ਸਿੰਘ ਬਣੇ ਸੀਸ ਆਪਣਾ ਕਟਾਏ ਕੈ। ਮਹਾਰਾਜ, ਐਡਾ ਸੌਖਾ ਥੋੜ੍ਹਾ ਸਿੰਘ ਬਣਿਆ ਜਾਂਦਾ। ਹਾਂਜੀ। ਸੀਸ ਕੀ ਹੈ ਫੀਸ, ਸਿੰਘਣ ਕੀ ਰੀਸ ਪਾਛੈ, ਆਓ ਇਸ ਗਲੀ ਸੀਸ ਤਲੀ ਪੇ ਟਿਕਾਏ ਕੈ। ਜੈਸੇ ਹਮ ਸੀਸ ਦਿਆ, ਸੀ ਨਾ ਉਚਾਰੀ ਕਛੂ। ਹਾਂ। ਖੁਸ਼ੀ ਖੁਸ਼ੀ ਹੰਸੇ ਖੂਨ ਆਪਣਾ ਬਹਾਏ ਕੈ। ਪਾਛੇ ਤੁਮ ਪਹੁਲ ਦਿਆ, ਪਾਂਚ ਸੀਸ ਲੀਏ ਪਹਿਲੇ। ਹਾਂ। ਤੁਸੀਂ ਸਾਨੂੰ ਬਾਅਦ ਵਿੱਚ ਅੰਮ੍ਰਿਤ ਦਿੱਤਾ, ਪਰ ਪੰਜ ਸਿਰ ਪਹਿਲਾਂ ਲਏ। ਹਾਂਜੀ। ਹਮ ਪਹੁਲ ਦੇਂਗੇ ਤੋ ਕਿਆ ਦਿਓਗੇ ਗਿਣਾਏ ਕੈ। ਹਾਂ। ਅਸੀਂ ਅੰਮ੍ਰਿਤ ਛਕਾਵਾਂਗੇ ਤੇ ਤੁਸੀਂ ਕੀ ਦੇਵੋਗੇ? ਤੇ ਸਤਿਗੁਰਾਂ ਨੇ ਆਖਿਆ, ਭਾਈ ਦਇਆ ਸਿੰਘ, ਦਾਮ ਤੋ ਨਾ ਦੇ ਸਕੂੰ, ਜੇ ਗੱਲ ਮੁੱਲ ਦੀ, ਨਿਰਖ ਦੀ ਕਰੋ, ਮੈਂ ਨਹੀਂ ਦੇ ਸਕਦਾ, ਪਰ ਹਾਂ, ਭੇਟਾ ਮਨਜ਼ੂਰ ਕਰੋ। ਵਾਹ। ਮੈਂ ਇਹਦਾ ਮੁੱਲ ਨਹੀਂ ਦੇ ਸਕਦਾ, ਪਰ ਇੱਕ ਭੇਂਟ ਹੈ ਜੋ ਪ੍ਰਵਾਨ ਕਰੋ। दाम तो ना दे सकूं, भेंटा मंजूर करो। ਸੁਣੋ ਦਇਆ ਸਿੰਘ, ਜੋ ਜੋ ਭੇਂਟ ਮੈਂ ਚੜ੍ਹਾਊਂਗਾ। ਭਾਈ ਦਇਆ ਸਿੰਘ ਆਖਿਆ, ਮਹਾਰਾਜ ਕਿਹੜੀ ਭੇਂਟ? ਤੇ ਪਾਤਸ਼ਾਹ ਕਹਿੰਦੇ, पिता कटवा के जैसे खून की खिलाई होली, वैसी होली बेटों के खून की खिलाऊंगा। हाँ, हाँ। घर बार छोड़ फोड़ अपने कर्म आप, सरसा की नदी पे नदी खून की चलाऊंगा। सेहरे कुर्बानियों के बांध कर कर संग, मौत की घोड़ी पे बेटे अपने बिठाऊंगा। हाँ। दो चमकौर में कटाऊंगा कटार संग, ਮੈਂ ਆਪ ਭੇਟਾ ਦਵਾਂਗਾ। ਹਾਂ। ਜਦੋਂ ਮੇਰੇ ਵੱਡੇ ਦੋ ਸਾਹਿਬਜ਼ਾਦੇ ਚਮਕੌਰ ਦੇ ਮੈਦਾਨੇ ਜੰਗ ਵਿੱਚ ਟੋਟਾ ਟੋਟਾ ਹੋ ਰਹੇ ਹੋਣਗੇ, ਤੇ ਮੈਂ ਸਮਝਾਂਗਾ ਮੈਂ ਕਿਸ਼ਤਾਂ ਨਾਲ ਕਰਜ਼ਾ ਅਦਾ ਕਰ ਰਿਹਾ, ਮੈਂ ਭੇਟਾ ਦੇ ਰਿਹਾ, ਮੈਂ ਨਜ਼ਰਾਨਾ ਦੇ ਰਿਹਾ। दो चमकौर में कटाऊंगा कटार संग, दो सरहंद की दीवार में चिनाऊंगा। किसी तरफ पिता, किसी तरफ माता, किसी तरफ बेटे, कहीं महलों को रुलाऊंगा।
होए के अकेला फिर फिरूंगा मैं जंगलों में, छाड़ के पलंग सेजा कांटों की बिछाऊंगा, शीश पे ना ताज होगा, हाथ पे ना बाज होगा, खुस गया राज होगा, लावारिस कहाऊंगा। सिखों के लिए सरबंस सब भेंट किया, अब तो पिला दो अमृत, सेवक कहलाऊंगा। ਪਾਤਸ਼ਾਹ ਕਹਿੰਦੇ, ਮੈਂ ਪੰਥ ਖਾਤਰ ਤੁਸੀਂ ਪੰਜ ਸਿਰ ਦਿੱਤੇ, ਗੋਬਿੰਦ ਰਾਏ ਵਾਅਦਾ ਕਰਦਾ, ਸਿੰਘ ਸਜਾ ਦਿਓ, ਪੂਰਾ ਸਰਬੰਸ ਹੀ ਲੇਖੇ ਲਾ ਦਿਆਂਗਾ। ਅੰਮ੍ਰਿਤ ਬੜਾ ਮਹਿੰਗਾ ਹੈ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ।